Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਿਹਾ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ। ਅੱਜ ਬੜੀ ਅਹਿਮ ਗੱਲਬਾਤ ਪ੍ਰੋਗਰਾਮ ਦੇ ਵਿੱਚ ਹੋਣ ਵਾਲੀ ਹੈ। ਮਹਿਮਾਨ ਵੀ ਖਾਸ ਮੇਰੇ ਨਾਲ ਅੱਜ ਆਏ ਨੇ, ਕਿਉਂਕਿ ਬਾਰਾਂ ਵਰ੍ਹੇ ਪਹਿਲਾਂ ਇਸੇ ਗੱਲਬਾਤ ਨੂੰ ਮੈਂ ਆਪਣੇ ਰੇਡੀਓ ਪ੍ਰੋਗਰਾਮ Dillan Di Saanjh ਦੇ ਵਿੱਚ ਪਟਿਆਲਾ ਤੋਂ ਇੱਕ ਅਹਿਮ ਸ਼ਖਸੀਅਤ ਨਾਲ ਗੱਲਬਾਤ ਕੀਤੀ, ਜਿਹੜੇ ਮੈਡੀਕਲ ਖੇਤਰ ਦੇ ਵਿੱਚ ਬੜੇ ਐਕਸਪਰਟ ਨੇ ਔਰ ਉੱਘੇ ਸਮਾਜ ਸੇਵੀ ਨੇ। ਬਾਈ ਅਪ੍ਰੈਲ ਵੀਹ ਸੌ ਬਾਰਾਂ ਨੂੰ ਖਬਰ ਫੈਲਦੀ ਹੈ ਕਿ ਡੇਰਾ ਪਰਮੇਸ਼ਰ ਦੁਆਰ ਦੇ ਵਿੱਚ ਇੱਕ ਬੱਚੀ ਰਮਨਜੋਤ ਕੌਰ ਸ਼ਾਇਦ ਉਹਨਾਂ ਦਾ ਨਾਮ ਸੀ, ਉਹ ਜ਼ਹਿਰ ਖਾ ਕੇ ਉਹਦੀ ਮੌਤ ਹੁੰਦੀ ਹੈ। ਹਰਜਿੰਦਰ ਸਿੰਘ ਹੈਪੀ ਨਾਂ ਦਾ ਕੁਝ ਸਮਾਣੇ ਦਾ ਵਿਅਕਤੀ ਸੀ, ਉਹਨਾਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਅੱਠ ਮਈ ਵੀਹ ਸੌ ਬਾਰਾਂ ਵਾਲੇ ਦਿਨ ਬਕਾਇਦਾ ਇੱਕ ਸਟੇਟਮੈਂਟ ਆਉਂਦੀ ਹੈ ਇਸੇ ਬੱਚੀ ਰਮਨਜੋਤ ਕੌਰ, ਉਹਨਾਂ ਦੇ ਜੀਜਾ ਜੀ ਦੀ, ਉਹਨਾਂ ਦੇ ਮਾਤਾ ਜੀ ਇੰਦਰ ਕੌਰ, ਭਰਾ ਫਤਿਹ ਸਿੰਘ, ਭੈਣਾਂ ਜਸਵਿੰਦਰ ਕੌਰ, ਲਖਵਿੰਦਰ ਕੌਰ, ਕੁਲਵਿੰਦਰ ਕੌਰ ਤੇ ਰਣਜੀਤ ਕੌਰ। ਔਰ ਮੈਨੂੰ ਯਾਦ ਹੈ ਅਪ੍ਰੈਲ ਤੇ ਮਈ ਦੇ ਵਿੱਚ ਮੈਂ ਦੋ ਇੰਟਰਵਿਊ ਇਸੇ ਮਾਮਲੇ ਦੇ ਵਿੱਚ ਕੀਤੀਆਂ ਸਨ। ਇੱਕ ਮੁੰਡਾ ਜਸਵਿੰਦਰ ਸਿੰਘ ਨਾਂ ਦਾ ਕੋਈ ਲੜਕਾ ਸੀ, ਉਹਦੇ ਨਾਲ ਇੰਟਰਵਿਊ ਕੀਤੀ ਸੀ, ਜਿਹੜਾ ਡੇਰੇ ਦੇ ਵਿੱਚ ਪਹਿਲਾਂ ਰਿਹਾ ਸੀ, ਢੋਲਕ ਵਜਾਉਂਦਾ ਸੀ, ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕਰਕੇ ਉਹਦੇ ਕੇਸ ਕੱਟਣ ਦੀ ਬੜੀ ਵੱਡੀ ਲੰਮੀ ਕਹਾਣੀ ਸੀ, ਮੈਂ ਉੱਧਰ ਨਹੀਂ ਜਾਵਾਂਗਾ। ਤੇ ਇੱਕ ਇੰਟਰਵਿਊ ਕੀਤੀ ਸੀ ਰਮਨਜੋਤ ਕੌਰ ਦੀ ਭੈਣ ਦੇ ਨਾਲ, ਜਿਹੜੀ ਵਿਦੇਸ਼ ਦੇ ਵਿੱਚ ਰਹਿੰਦੀ ਸੀ ਸ਼ਾਇਦ।
ਇੱਕ ਇੰਟਰਵਿਊ ਮੇਰੀ ਡਾਕਟਰ ਜਿਹੜੇ ਅੱਜ ਮਹਿਮਾਨ ਮੇਰੇ ਨਾਲ ਸ਼ਾਮਲ ਹੋ ਰਹੇ ਨੇ, ਉਹ ਨੇ ਉੱਘੇ ਸਮਾਜ ਸੇਵੀ, ਬੱਚਿਆਂ ਦੇ ਬੜੇ ਆਲਾ ਡਾਕਟਰ ਡਾਕਟਰ ਹਰਸ਼ਿੰਦਰ ਕੌਰ, ਰਜਿੰਦਰਾ ਹਸਪਤਾਲ ਪਟਿਆਲਾ ਤੋਂ। ਅੱਜ ਗੱਲ ਬੜੀ ਦੁਨੀਆ ਭਰ ਦੇ ਵਿੱਚ ਚਰਚਾ ਹੋਣੀ ਸ਼ੁਰੂ ਹੋ ਗਈ ਕਿ ਬਾਰਾਂ ਵਰ੍ਹੇ ਪਹਿਲਾਂ ਰਮਨਜੋਤ ਕੌਰ ਦੀ ਹੋਈ ਮੌਤ, ਇਹ ਮਾਪੇ ਪਰਿਵਾਰ ਇੱਕਦਮ ਕਿਉਂ ਜਾਗ ਪਿਆ? ਕਿਤੇ ਤੁਹਾਨੂੰ ਯਾਦ ਹੋਏਗਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਇੱਕ ਵਾਰੀ ਹਮਲਾ ਵੀ ਕਰਵਾਇਆ ਸੀ ਟਕਸਾਲ ਵਾਲਿਆਂ ਨੇ, ਦਮਦਮੀ ਟਕਸਾਲ ਦੇ ਮੁਖੀ, ਤੇ ਬਕਾਇਦਾ ਕੁਝ ਵਿਅਕਤੀ ਫੜੇ ਵੀ ਗਏ ਸਨ, ਇੱਕ ਨੌਜਵਾਨ ਮਾਰਿਆ ਵੀ ਗਿਆ ਸੀ ਭੁਪਿੰਦਰ ਸਿੰਘ। ਤੇ ਹੁਣ ਕਿਤੇ ਉਸੇ ਕੇਸ ਨੂੰ ਦੁਬਾਰਾ ਸਰਵਾਈਵ ਕਰਨ ਦੇ ਲਈ ਇਹ ਸਾਰਾ ਕੁਝ ਉਹਨਾਂ ਵੱਲੋਂ ਕੀਤਾ ਜਾ ਰਿਹਾ ਜਾਂ ਅਸਲੀਅਤ ਕੀ ਹੈ? ਮੇਰੇ ਨਾਲ ਸ਼ਾਮਲ ਹੋਣ ਜਾ ਰਹੇ ਨੇ ਡਾਕਟਰ ਹਰਸ਼ਿੰਦਰ ਕੌਰ, ਜਿਹੜੇ ਕਿ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਰਿਟਾਇਰ ਹੋ ਚੁੱਕੇ ਆ। ਆ ਉਹਨਾਂ ਦਾ ਕਰਦੇ ਹਾਂ ਸਵਾਗਤ। ਸਤਿਕਾਰਯੋਗ ਭੈਣ, ਜਗਤ ਭੈਣ ਮੈਂ ਕਹਦੇ ਹਾਂ, ਕਿਉਂਕਿ ਮੈਂ ਇਕੱਲਾ ਭੈਣ ਜੀ ਕਹਾਂਗਾ ਫਿਰ ਹੋਰ ਦਰਸ਼ਕਾਂ ਨੇ ਨਾਰਾਜ਼ ਹੋ ਜਾਣਾ। ਜਗਤ ਭੈਣ ਡਾਕਟਰ ਹਰਸ਼ਿੰਦਰ ਕੌਰ ਜੀ, Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਜੀ।
ਬਹੁਤ ਧੰਨਵਾਦ ਜੀ, ਤੇ ਤੁਹਾਡੇ ਰਾਹੀਂ ਸਾਰੇ ਹੀ ਸੁਣ ਰਹੇ, ਸਾਰੇ ਜਿੰਨੇ ਵੀ ਵੀਰ ਭੈਣ ਸੁਣ ਰਹੇ ਨੇ, ਬੱਚੇ ਬਜ਼ੁਰਗ, ਸਭਨਾਂ ਨੂੰ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਇੱਕ ਤੁਹਾਨੂੰ ਚੇਤੇ ਹੋਏਗਾ ਬਾਰਾਂ ਕੁ ਵਰ੍ਹੇ ਪਹਿਲਾਂ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕਿਉਂਕਿ ਜਦੋਂ ਪੋਸਟਮਾਰਟਮ ਦੀ ਗੱਲਬਾਤ ਆਈ ਸੀ ਤੇ ਜੇ ਮੈਂ ਭੁੱਲਦਾ ਨਾ ਹੋਵਾਂ ਸ਼ਾਇਦ ਉਹ ਪੋਸਟਮਾਰਟਮ ਦੀ ਰਿਪੋਰਟ ਦੇ ਉੱਤੇ ਕਵਰਿੰਗ ਚਿੱਠੀ ਜਿਹੜੀ ਲਾਈ ਗਈ ਸੀ ਉਹ ਤੁਹਾਡੇ ਵੱਲੋਂ ਲਾਈ ਗਈ ਸੀ। ਕੋਈ ਚੇਤੇ ਹੈ ਮਾੜਾ ਮੋਟਾ ਗੱਲਬਾਤ?
ਅ ਦਰਅਸਲ ਸਿਰਫ ਇਸ ਕਾਰਨ ਚੇਤੇ ਰਹਿ ਗਈ ਕਿ ਅ ਦੋ ਅਸਲ 'ਚ ਇੰਸਟਾਂਸ ਹੋਏ, ਵਰਨਾ ਤਾਂ ਬਹੁਤ ਸਾਰੀਆਂ ਹੁੰਦੀਆਂ ਨੇ, ਨਹੀਂ ਯਾਦ ਰਹਿੰਦੀ, ਕਿਉਂਕਿ ਆਪਾਂ ਉਦੋਂ ਪ੍ਰੋਗਰਾਮ ਵੀ ਕੀਤਾ ਸੀ ਜੀ, ਰੇਡੀਓ ਸ਼ੋਅ ਤਾਂ, ਤੇ ਦੂਸਰੀ ਗੱਲ ਕਿਉਂਕਿ ਉਸ ਵਿਸ਼ੇ ਦੇ ਬਾਬਤ ਜਿਹੜੇ ਰਣਜੀਤ ਸਿੰਘ ਢੱਡਰੀਆਂ ਵਾਲੇ ਮੇਰੇ ਘਰ ਵੀ ਆਏ ਸਨ ਉਸੇ ਰਿਪੋਰਟ ਦੇ ਬਾਬਤ, ਸੋ ਉਹ ਦੋ ਜਿਵੇਂ ਨਾਲੋਂ ਨਾਲ ਹੋਈਆਂ ਗੱਲਾਂ ਤਾਂ ਚੇਤੇ ਰਹਿ ਗਈਆਂ, ਵਰਨਾ ਸ਼ਾਇਦ ਨਾ ਇੰਨੀ ਪੁਰਾਣੀ ਗੱਲ ਚੇਤੇ ਰਹਿ ਜਾਂਦੀ।
ਜੀ। ਅੱਛਾ, ਭਾਈ ਰਣਜੀਤ ਜਿਹੜੀ ਇਹ ਗੱਲਬਾਤ ਹੋਈ ਇਸ ਬਾਰੇ ਕੋਈ ਰਿਪੋਰਟ ਬਾਰੇ ਥੋੜਾ ਬਹੁਤ ਚੇਤੇ ਹੈ? ਕਿਉਂਕਿ ਜਿਹੜੇ ਕੇਸ ਲੱਗ ਰਹੇ ਨੇ ਅੱਜ ਇਸ ਢੱਡਰੀਆਂ ਵਾਲੇ ਕੇਸ ਦੇ ਵਿੱਚ ਸੁਣਵਾਈ ਹੋਣੀ ਸੀ, ਉਹ ਮੁਲਤਵੀ ਹੋ ਗਈ ਹੈ, ਸਤਾਰਾਂ ਦਸੰਬਰ ਨੂੰ ਹੋਏਗੀ। ਮੇਰਾ ਖਿਆਲ ਹੈ ਉਹਨਾਂ ਦੇ ਜਿਹੜੇ ਵਕੀਲ ਨੇ ਐਡਵੋਕੇਟ ਜੀ ਐਸ ਘੁੰਮਣ, ਮੈਂ ਉਹਨਾਂ ਦੀ ਸਟੇਟਮੈਂਟ ਵੀ ਦੇਖ ਰਿਹਾ ਸੀ, ਉਹ ਜ਼ਿਕਰ ਕਰ ਰਹੇ ਨੇ ਕਿ ਰੇਪ ਦੀ ਜਿਹੜੀ ਗੱਲਬਾਤ ਹੈ, ਰੇਪ ਵਾਲੀ ਕੋਈ ਇਹੋ ਜਿਹੀ ਗੱਲਬਾਤ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਨਹੀਂ ਸੀ। ਜੇ ਥੋੜਾ ਬਹੁਤ ਚੇਤੇ ਹੋਵੇ ਕੋਈ ਗੱਲਬਾਤ ਹੈ, ਪਤਾ ਲੱਗਦਾ ਕਿ ਰੇਪ ਦੀ ਉਹਦੇ ਵਿੱਚ ਕੋਈ ਜ਼ਿਕਰ ਸੀ?
ਅਹ ਕਿਉਂਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਮੇਰੇ ਘਰ ਹੀ ਇਹੀ ਚੀਜ਼ ਪਤਾ ਕਰਨ ਆਏ ਸੀ ਕਿ ਉਸ ਰਿਪੋਰਟ ਦੇ ਵਿੱਚ ਕੀ ਹੈ, ਕਿ ਉਹਦੇ ਵਿੱਚ ਕੋਈ ਬਲਾਤਕਾਰ ਦਾ ਕੇਸ ਆ ਰਿਹਾ ਜਾਂ ਨਹੀਂ, ਕਿ ਉਹਦੇ ਵਿੱਚ ਕੋਈ ਛੇੜਛਾੜ ਹੋ ਸਕਦੀ ਹੈ ਜਾਂ ਕੋਈ ਕਰ ਸਕਦਾ ਹੈ ਜਾਂ ਕਿਵੇਂ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਜੀ ਮੈਂ ਜੇ ਤਾਂ ਰਿਪੋਰਟ ਤਿਆਰ ਹੋਈ ਤੋਂ ਬਾਅਦ ਦਾ ਮਤਲਬ ਹੀ ਕੋਈ ਨਹੀਂ ਵੀ ਕਿਸੇ ਵੀ ਚੀਜ਼ ਦੀ ਕੋਈ ਛੇੜਖਾਨੀ ਕਦੇ ਵੀ ਨਹੀਂ ਹੋ ਸਕਦੀ, ਸੋ ਜੋ ਵੀ ਹੋਏਗਾ ਉਹੀ ਟਰੁੱਥ ਸਾਹਮਣੇ ਆਏਗਾ। ਤੇ ਮੈਂ ਤੇ ਇਸ ਮਾਮਲੇ 'ਚ ਬੜੀ ਸਪਸ਼ਟ ਹਾਂ ਕਿ ਜੇ ਬੇਟੀ ਨਾਲ ਕੁਛ ਮਾੜਾ ਚੰਗਾ ਹੋਏਗਾ ਤਾਂ ਬਿਲਕੁਲ ਉਹੀ ਰਿਪੋਰਟ ਜਾਏਗੀ, ਕਿਉਂਕਿ ਮੇਰੀ ਕਵਰਿੰਗ ਦੇ ਲੈਟਰ ਮੈਂ ਤਾਂ ਕੀਤਾ ਨਹੀਂ ਪੋਸਟਮਾਰਟਮ, ਜਿਸਨੇ ਵੀ ਕੀਤਾ, ਸੋ ਜੋ ਰਿਪੋਰਟ ਮੇਰੇ ਕੋਲ ਆਏਗੀ ਘੱਟੋ ਘੱਟ ਉਹ ਉਸੇ ਤਰ੍ਹਾਂ ਹੀ ਜਾਏਗੀ, ਉਸ 'ਚ ਕੋਈ ਛੇੜਖਾਨੀ ਹੋਏਗੀ ਨਹੀਂ। ਸੋ ਉਹ ਇਸ ਕਾਰਨ ਉਹ ਗੱਲ ਕੋਲੈਬੋਰੇਟ ਹੋ ਗਈ ਤੇ ਫਿਰ ਤੁਹਾਡੇ ਨਾਲ ਪ੍ਰੋਗਰਾਮ ਵੀ ਹੋ ਗਿਆ, ਕਿਉਂਕਿ ਉਸ ਉਦੋਂ ਇਹ ਸੁਰਖੀਆਂ 'ਚ ਸੀ ਖਬਰ। ਤਾਂ ਉਹ ਪਤਾ ਮੈਂ ਜੋ ਦੇਖਿਆ ਸੀ ਇੰਨੀ ਕੁ ਯਾਦ ਹੈ ਕਿ ਉਹਦੇ ਵਿੱਚ ਰੇਪ ਦਾ ਕੋਈ ਵੀ ਐਵੀਡੈਂਸ ਨਿਕਲਿਆ ਨਹੀਂ ਸੀ, ਪਰ ਕਿਉਂਕਿ ਉਹਦੇ ਵਿੱਚ ਜਿਵੇਂ ਜ਼ਿਕਰ ਹੋਇਆ ਸੀ ਪੋਇਜ਼ਨ ਦਾ, ਉਹ ਪੋਇਜ਼ਨ ਉਹਦੇ ਵਿੱਚ ਜੋ ਸੀ ਉਹ ਕਿਉਂਕਿ ਕੈਮੀਕਲ ਐਗਜ਼ਾਮੀਨੇਸ਼ਨ ਲਈ ਬਾਅਦ ਚ ਜਾਣਾ ਹੁੰਦਾ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਪੁਲਿਸ ਨੇ ਰਿਪੋਰਟ ਇਕੱਠੀ ਕਰਨੀ ਹੁੰਦੀ ਹੈ, ਕੀ ਉਹਦੇ ਵਿੱਚ ਨਿਕਲਿਆ ਤੇ ਕਿਵੇਂ, ਸਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਜੋ ਕਈ ਖਬਰਾਂ ਛਪੀਆਂ ਸੀ ਕਿ ਕੈਮੀਕਲ ਐਗਜ਼ਾਮੀਨੇਸ਼ਨ ਵਿੱਚ ਕਾਫੀ ਕਈ ਵਾਰ ਹੇਰ ਫੇਰ ਹੋ ਜਾਂਦੇ ਨੇ, ਜੋ ਕਿ ਖਬਰਾਂ ਰਾਹੀਂ ਪਤਾ ਲੱਗਦਾ ਜੀ, ਮੈਂ ਤਾਂ ਕਿਸੇ ਦੇ ਕੀ ਅੰਦਰ ਗਈ ਹੋਈ ਹਾਂ ਜਾਂ ਕਿਵੇਂ ਲੱਭ ਸਕਦੇ ਹਾਂ। ਪਰ ਖਬਰ ਅੰਗਰੇਜ਼ੀ ਅਖਬਾਰ ਵਿੱਚ ਵੀ ਛਪੀ ਸੀ ਕਿ ਉੱਥੇ ਕਈ ਵਾਰ ਕਈ ਕੇਸਾਂ ਵਿੱਚ ਹੇਰ ਫੇਰ ਹੁੰਦੀ ਰਹਿੰਦੀ ਹੈ। ਸੋ ਉਹਦੇ ਵਿੱਚ ਹੁਣ ਅੱਗੋਂ ਕੀ ਨਿਕਲਿਆ ਕੀ ਨਹੀਂ ਨਿਕਲਿਆ, ਕੁਛ ਹੈ ਵੀ ਸੀ ਜਾਂ ਨਹੀਂ ਸੀ, ਮੈਂ ਉਸ ਬਾਬਤ ਦੱਸ ਨਹੀਂ ਸਕਦੀ, ਕਿਉਂਕਿ ਉਹ ਮੇਰਾ ਉਹਦੇ ਨਾਲ ਕੋਈ ਬਾਅਦ ਵਿੱਚ ਤਲਕ ਰਿਹਾ ਨਹੀਂ।
ਹੂੰ
ਉਸ ਸਮੇਂ ਤੱਕ ਦਾ ਸਿਰਫ ਇੰਨੀ ਕੀ ਗੱਲ ਸੀ ਕਿ ਰੇਪ ਦਾ ਐਵੀਡੈਂਸ ਉਦੋਂ ਉਹਦੇ ਵਿੱਚ ਅਹ, ਨਿਕਲਿਆ ਨਹੀਂ।
ਓਕੇ, ਕਿਉਂਕਿ ਬੜੀ ਵੱਡੀ ਗੱਲ ਹੈ ਜੀ ਇਹ ਇਹ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ। ਪਰ ਤੁਹਾਡੇ ਕੋਲ ਤੁਸੀਂ ਕਹਿ ਰਹੇ ਹੋ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਕਿਉਂਕਿ ਦੁਨੀਆ ਜਾਣਦੀ ਹੈ ਕੌਣ ਹੈ ਡਾਕਟਰ ਹਰਸ਼ਿੰਦਰ ਕੌਰ, ਤੁਹਾਡੇ ਨਾਨਾ ਜੀ ਨੂੰ ਜਾਣਦੀ ਹੈ, ਮਾਮਾ ਜੀ ਨੂੰ, ਭਰਾ, ਸਾਰੇ ਪਰਿਵਾਰ ਨੂੰ ਪਤਾ ਹੈ ਵੀ ਕੌਣ ਹੈ ਡਾਕਟਰ ਹਰਸ਼ਿੰਦਰ ਕੌਰ। ਸੋ ਤੁਹਾਡੇ ਘਰੇ ਆਏ ਸੀ ਉਹਨਾਂ ਦਿਨਾਂ ਦੇ ਵਿੱਚ?
ਜੀ ਬਿਲਕੁਲ, ਉਸ ਇੰਸਟੈਂਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋ ਰਿਹਾ ਇੱਥੇ ਪੋਸਟਮਾਰਟਮ, ਤੇ ਮੈਂ ਉੱਥੇ ਐਜ਼ ਡਿਪਟੀ ਮੈਡੀਕਲ ਸੁਪਰਇੰਟੈਂਡੈਂਟ ਹਾਂ, ਤਾਂ ਉਹ ਮੇਰੇ ਘਰ ਆ ਕੇ ਗਏ ਸਨ। ਤੇ ਮੈਂ ਉਦੋਂ ਵੀ ਰੇਡੀਓ ਤੇ ਜਦੋਂ ਤੁਹਾਡਾ ਪ੍ਰੋਗਰਾਮ ਸੀ ਮੈਂ ਜ਼ਿਕਰ ਕੀਤਾ ਸੀ ਕਿ ਉਹ ਆ ਕੇ ਗਏ ਸਨ, ਇਸ ਬਾਬਤ ਉਹ ਪਰੇਸ਼ਾਨ ਸਨ, ਪੁੱਛਦੇ ਰਹੇ ਸੀ ਕਿ ਕੀ ਰਿਪੋਰਟ ਆਈ ਹੈ, ਕਿਸ ਤਰ੍ਹਾਂ ਦਾ ਹੈ, ਇਹ ਸਾਰੀ ਚੀਜ਼ ਉਦੋਂ ਉਹ ਮੇਰੇ ਘਰ ਆ ਕੇ ਪੁੱਛਦੇ ਰਹੇ ਸਨ। ਸੋ ਇਹ ਚੀਜ਼ ਤਾਂ ਮੈਨੂੰ, ਮੈਂ ਤੁਹਾਨੂੰ ਦੱਸਿਆ ਕਿ ਕਰੈਬਰੇਟ ਮੈਨੂੰ ਹੋ ਗਈ ਕਿ ਉਹਨਾਂ ਨੇ ਵੀ ਪੁੱਛਿਆ, ਪ੍ਰੋਗਰਾਮ ਵੀ ਕੀਤਾ, ਫਿਰ ਮੈਂ ਰਿਪੋਰਟ ਤੋਂ ਯਾਨੀ ਤੁਸੀਂ ਸਮਝ ਹੀ ਸਕਦੇ ਹੋ ਕਿ ਮੈਂ ਇਸ ਮਾਮਲੇ 'ਚ ਥੋੜ੍ਹੀ ਜ਼ਿਆਦਾ ਸਖਤ ਹਾਂ ਕਿ ਜੇ ਕਿਸੇ ਬੇਟੀ ਨਾਲ ਕੁਛ ਇਸ ਤਰ੍ਹਾਂ ਦੀ ਚੀਜ਼ ਹੋਈ ਹੋਈ ਹੈ, ਮੈਂ ਤੇ ਆਪ ਨਿੱਠ ਕੇ ਉਹਦੇ ਲਈ ਅਗਾਂਹ ਹੋ ਕੇ ਲੜਦੀ ਹਾਂ, ਪਰ ਉਹਦੇ ਜੋ ਮੈਨੂੰ ਰਿਪੋਰਟ ਮੇਰੇ ਅੱਗੇ ਰੱਖੀ ਗਈ ਉਹਦੇ ਵਿੱਚ ਰੇਪ ਦਾ ਘੱਟੋ ਘੱਟ ਐਵੀਡੈਂਸ ਨਹੀਂ ਸੀ ਲੱਭਿਆ। ਉਹਨਾਂ ਨੇ ਕਿਹਾ ਸੀ ਕਿ ਕੋਈ ਸਪਰਮ ਨਹੀਂ ਲੱਭੇ ਉਹਦੇ ਜਦੋਂ ਅੰਦਰੂਨੀ ਅੰਗਾਂ ਚੋਂ, ਤੋਂ ਇਹ ਚੀਜ਼ ਜੋ ਰਿਪੋਰਟ 'ਚ ਲਿਖੀ ਆਈ।
ਓਕੇ, ਕਰੇ ਗੱਲ ਬਹੁਤ ਕਲੀਅਰ, ਬਹੁਤ ਧੰਨਵਾਦ, ਕਿਉਂਕਿ ਮੈਨੂੰ ਤਕਰੀਬਨ ਤੁਹਾਡੇ ਵੱਲੋਂ ਕਹੇ ਹੋਈ ਸ਼ਬਦ ਅੱਜ ਪਤਾ ਨਹੀਂ ਮੇਰੇ ਕੋਲ ਰਿਕਾਰਡਿੰਗ ਪੁਰਾਣੀ ਹੋਏਗੀ ਜਾਂ ਨਹੀਂ, ਪਰ ਇਹਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਹੁਣ ਪਰਿਵਾਰ ਦੇ ਜੀ ਇੱਕਦਮ ਇਸ ਕੇਸ ਨੂੰ ਚੁੱਕ ਰਹੇ ਨੇ। ਪਰਿਵਾਰ ਦੇ ਜੀਆਂ ਨੂੰ ਕਿਸੇ ਨੇ ਮੋਟੀਵੇਟ ਕੀਤਾ ਜਾਂ ਕੋਈ ਧਾਰਮਿਕ ਜਥੇਬੰਦੀਆਂ ਵੱਲੋਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਪ੍ਰਮਾਤਮਾ ਜਾਣਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਰੀਸੈਂਟਲੀ ਬੜੀਆਂ ਖਬਰਾਂ ਡੇਰਿਆਂ ਦੇ ਵਿੱਚੋਂ ਆ ਰਹੀਆਂ ਨੇ। ਮਾਫ ਕਰਨਾ ਮੈਂ, ਕਿਉਂਕਿ ਜਦੋਂ ਜਗਤ ਭੈਣ ਕਿਹਾ ਤੇ ਸਾਰੇ ਸੰਸਾਰ ਦੀ ਭੈਣ ਹੋਣ ਕਰਕੇ ਮੈਂ ਤੁਹਾਡੇ ਤੋਂ ਇੱਕ ਬੀਇੰਗ ਅ ਡਾਕਟਰ ਇੱਕ ਇਹੋ ਜਿਹੀ ਗੱਲ ਪੁੱਛਣਾ ਚਾਹੁੰਦਾ, ਬੀਇੰਗ ਅ ਡਾਕਟਰ, ਕਿਉਂਕਿ ਸਾਡੇ ਗੁਰੂ ਸਾਹਿਬਾਨ ਦੇ ਵਿੱਚੋਂ ਇੱਕੋ ਪਾਤਸ਼ਾਹ ਸੀ ਦਸਾਂ ਦੇ ਵਿੱਚੋਂ ਜਿਨ੍ਹਾਂ ਦੀ ਉਮਰ ਛੋਟੀ ਸੀ, ਉਹਨਾਂ ਨੇ ਗ੍ਰਸਥ ਜੀਵਨ ਧਾਰਨ ਨਹੀਂ ਸੀ ਕੀਤਾ। ਗ੍ਰਸਤ ਮੈਂ ਸੋਈ ਪ੍ਰਧਾਨ ਦਾ ਵੀ ਜ਼ਿਕਰ ਕੀਤਾ ਗੁਰਬਾਣੀ ਦੇ ਵਿੱਚ। ਪਰ ਜਿਹੜੇ ਜ਼ਿਆਦਾਤਰ ਲੋਕ ਪਿੱਛੇ ਦੇ ਕੇ ਇੱਕ ਵੱਡੇ ਡੇਰੇਦਾਰਾਂ ਨੇ ਤਕਰੀਬਨ ਬਹੁਤ ਵੱਡੀ ਤਾਦਾਦ ਦੇ ਵਿੱਚ ਚਿੱਟ ਕੱਪੜੀਆਂ ਦਾ ਇਕੱਠ ਕੀਤਾ, ਜਿਹਨੂੰ ਮੈਂ ਚਿੱਟੀ ਸਿਉਂਕ ਕਹਿੰਦਾ ਹੁੰਨਾ, ਉਹਦੇ ਵਿੱਚ ਇਸ ਕਰਕੇ ਇਕੱਠ ਕੀਤਾ, ਉਹਨਾਂ ਨੇ ਕਦੇ ਇਕੱਠ ਨਹੀਂ ਕੀਤਾ ਕਿ ਰਮਨਜੋਤ ਕੌਰ ਦੀ ਡੈਥ ਹੋ ਗਈ ਉਹਦੇ ਬਾਰੇ ਪੜਤਾਲ ਕਰੀਏ। ਉਹਨਾਂ ਨੇ ਕਦੇ ਇਕੱਠ ਨਹੀਂ ਕੀਤਾ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਸਾਧ ਸੀ ਜਿਹੜਾ, ਉਹਦੇ ਵੱਲੋਂ ਲੜਕੀ ਦੇ ਬਲਾਤਕਾਰ ਦੀਆਂ ਤਸਵੀਰਾਂ, ਰਿਕਾਰਡਿੰਗ, ਕਿੱਥੇ ਕਿੱਥੇ ਕਿੰਨੇ ਵਾਰੀ ਉਹਨਾਂ ਕੋਲ ਜਾਂਦੇ ਸੀ ਉਹਦੀ ਗੱਲਬਾਤ ਕੀਤੀ, ਜਾਂ ਉਸ ਤੋਂ ਬਾਅਦ ਉਸੇ ਡੇਰੇ ਦਾ ਮੁਖੀਆ ਬਾਬਾ ਲੱਖਾ ਉਹ ਖੁਦ ਇਕਬਾਲ ਕਰ ਰਿਹਾ ਹੈ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਡੇਰੇ ਦੇ ਵਿੱਚ ਹੁੰਦੀਆਂ ਨੇ, ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਕਿਵੇਂ ਲੈਂਦੇ ਹੋ? ਡੇਰਿਆਂ ਦੇ ਵਿੱਚ ਜ਼ਿਆਦਾਤਰ ਬੀਬੀਆਂ ਦਾ ਜ਼ਿਆਦਾ ਰੇਪ ਹੁੰਦਾ ਹੈ, ਬੀਬੀਆਂ ਨਾਲ ਹੀ ਬਲਾਤਕਾਰ ਹੁੰਦਾ ਹੈ, ਇਹਦਾ ਕਾਰਨ ਕੀ ਹੈ ਜੀ?
ਮੈਂ ਭਾਜੀ ਇਹ ਕਿਉਂਕਿ ਮੱਕੜ ਜਾਲ ਜੇ, ਇਸ ਕਾਰਨ ਮੈਂ ਇਹਦੇ ਬਹੁਤ ਸਾਰੇ ਪਹਿਲੂ ਤੁਹਾਡੇ ਨਾਲ ਛੋਹਣਾ ਚਾਹੁੰਦੀ ਹਾਂ, ਕਿਉਂਕਿ ਇਹ ਬਹੁਤ ਸਿੱਧਾ ਜਿਹਾ ਆਮ ਜਿਹੀ ਗੱਲ ਨਹੀਂ ਹੈ। ਬਤੌਰ ਇੱਕ ਔਰਤ ਜਿਵੇਂ ਤੁਸੀਂ ਜ਼ਿਕਰ ਕੀਤਾ, ਉਹਦੀਆਂ ਸਦਰਾਂ ਬਾਬਤ ਵੀ ਜਾਣਦੇ ਹਾਂ ਸਾਰੀ ਚੀਜ਼, ਮੈਂ ਚਾਹੂੰਗੀ ਕਿ ਉਹ ਤੁਹਾਨੂੰ ਸਾਰਿਆਂ ਪਹਿਲੂਆਂ ਤੋਂ ਤੁਹਾਨੂੰ ਮੈਂ ਥੋੜ੍ਹਾ ਸੌਖਾ ਜਾਣ ਪਛਾਣ ਕਰਵਾ ਸਕਾਂ ਕਿ ਕਿਵੇਂ ਇੱਥੇ ਸਾਰਾ ਜੋ ਦਾਰੋ ਮਦਾਰ ਉੱਥੇ ਚੱਲ ਰਿਹਾ। ਉਸ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ।
ਮੇਰੇ ਕਹੇ ਤੇ ਕਿ ਉੱਥੇ ਰੇਪ ਨਹੀਂ ਸੀ ਹੋਇਆ, ਮੈਂ ਤੁਹਾਨੂੰ ਸਿਰਫ ਉਹ ਰਿਪੋਰਟ ਹੀ ਤੁਹਾਨੂੰ ਦੱਸੀ।
ਬਿਲਕੁਲ
ਪਰ ਗੱਲ ਇਹ ਹੈ ਕਿ ਇੱਕ ਖੁਦਕੁਸ਼ੀ ਹੋਈ, ਇੱਕ ਬੇਟੀ ਦੀ ਹੋਈ, ਜਿਹੜੀ ਤੇ ਆਖਰ ਤੁਸੀਂ ਸੋਚੋ ਕਿੰਨਾ ਕੁ ਉਸ ਬੇਟੀ ਤੇ ਸਟ੍ਰੈਸ ਹੋਣਾ ਕਿ ਜਿਹੜਾ ਮਜਬੂਰ ਹੋ ਗਈ ਆਪਣੀ ਜਾਨ ਤੱਕ ਦੇਣ ਦੀ, ਉਹਦਾ ਕੋਈ ਨਾ ਕੋਈ ਕਾਰਨ ਤਾਂ ਹੋਣਾ ਹੀ ਚਾਹੀਦਾ।
ਬਿਲਕੁਲ
ਜੇ ਨਹੀਂ ਵੀ ਹੋਇਆ, ਆਪਾਂ ਮੰਨ ਰਹੇ ਹਾਂ ਕਿ ਉਹ ਨਹੀਂ ਆਇਆ ਪੋਸਟਮਾਰਟਮ ਚ ਉਦੋਂ ਰੇਪ, ਪਰ ਗੱਲ ਇਹ ਹੈ ਕਿ ਜੇ ਬੱਚੀ ਨੇ ਜ਼ਹਿਰ ਵੀ ਖਾਧਾ ਜਾਂ ਜੋ ਵੀ ਕੁਛ ਕੀਤਾ, ਕੁਛ ਨਾ ਕੁਛ ਤਾਂ ਆਖਰ ਇੰਨਾ ਜ਼ੁਲਮ ਅੱਤ ਦਾ ਹੋਇਆ, ਮਾਨਸਿਕ ਤਸ਼ੱਦਦ ਜਿਹੜਾ ਬਰਦਾਸ਼ਤ ਤੋਂ ਬਾਹਰ ਸੀ, ਨਹੀਂ ਸਹਿਆ ਗਿਆ। ਸੋ ਉਹਨੂੰ ਆਪਾਂ ਇਸੇ ਤਰ੍ਹਾਂ ਅਜਾਈਂ ਮੌਤ ਤਾਂ ਨਹੀਂ ਜਾਣਾ ਚਾਹੀਦਾ, ਉਹਦਾ ਕਾਰਨ ਤਾਂ ਜ਼ਰੂਰ ਲੱਭਣਾ ਚਾਹੀਦਾ ਕਿ ਉਹਦੇ ਪਿੱਛੇ ਕੌਣ ਸੀ। ਮੈਂ ਬਿਲਕੁਲ ਇਹ ਕਿਸੇ ਦੇ ਉੱਤੇ ਇਲਜ਼ਾਮ ਨਹੀਂ ਲਾ ਰਹੀ ਕਿ ਕੌਣ ਉਹਦੇ ਲਈ ਜ਼ਿੰਮੇਵਾਰ ਹੋਏਗਾ, ਹੁਣ ਤਾਂ ਫੈਸਲਾ ਹੀ ਉੱਥੇ ਕੋਰਟ ਰਾਹੀਂ ਹੋਣਾ।
ਜੀ ਬਿਲਕੁਲ
ਪਰ ਹੋ ਸਕਦਾ ਘਰੋਂ ਔਖੀ ਹੋਵੇ, ਹੋ ਸਕਦਾ ਆਂਢ ਗੁਆਂਢ 'ਚ ਕੋਈ ਉਹਦੇ ਦੋਸਤ ਮਿੱਤਰ ਹੋਣ, ਜਾਂ ਹੋ ਸਕਦਾ ਕੋਈ ਜਿਸ ਥਾਂ ਤੇ ਸੀ ਉੱਥੇ ਦਾ ਕੋਈ ਦਬਾਅ ਹੋਏ। ਹੁਣ ਆਪਾਂ ਤਾਂ ਇਸ ਮਾਮਲੇ ਬਿਲਕੁਲ ਹੀ ਕੁਝ ਨਹੀਂ ਜਾਣਦੇ, ਸੋ ਉਹ ਹੋ ਸਕਦਾ ਜੀ ਹੁਣ ਜਿਵੇਂ ਦਾ ਕੇਸ ਖੁੱਲਿਆ ਉਹਦੇ ਵਿੱਚੋਂ ਨਿਕਲੇ, ਪਰ ਇਹ ਤਾਂ ਬੇਟੀ ਦਾ ਅਸਲ 'ਚ ਸਾਹਮਣੇ ਆ ਗਿਆ।
ਜੀ।
ਭਾਜੀ, ਮੈਂ ਜਿਸ ਤਰ੍ਹਾਂ ਦੀ ਤੁਸੀਂ ਜ਼ਿਕਰ ਹੁਣ ਕੀਤਾ, ਕਿਉਂਕਿ ਸਾਡੇ ਕੋਲ ਤਾਂ ਕੇਸ ਨਿਕਲਦੇ ਨੇ, ਜਿਨ੍ਹਾਂ ਚੋਂ ਇੱਕ ਮੈਂ ਫਿਰ ਚੇਤੇ ਕਰਵਾ ਦਿਆਂ, ਤੁਹਾਡੇ ਹੀ ਉਦੋਂ ਰੇਡੀਓ ਸ਼ੋਅ 'ਚ ਆਪਾਂ ਗੱਲ ਕੀਤੀ ਸੀ ਕਿ ਸਾਡੇ ਹੀ ਰਜਿੰਦਰਾ ਹਸਪੀਟਲ ਵਿੱਚ ਸਰਜਰੀ 'ਚ ਜੋ ਕੇਸ ਦਾਖਲ ਸੀ, ਜਿਸ ਵਿੱਚ ਉਹ ਬੇਟੀ ਦਾ ਜਿਸ ਭਿਆਨਕ ਤਰੀਕੇ ਉਸ ਦਾ ਬਲਾਤਕਾਰ ਕੀਤਾ ਗਿਆ ਸੀ ਇਸੇ ਤਰੀਕੇ ਦੇ ਕਿਸੇ ਡੇਰੇ 'ਚ। ਤੇ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਕਿ ਮੈਨੂੰ ਗੱਲ ਸੁਣਾਉਂਦਿਆਂ ਵੀ ਦਿਲ ਕੰਬਦਾ, ਕਿਉਂਕਿ ਉਹਦਾ ਉਹ ਚੇਤੇ ਆ ਜਾਂਦਾ ਸਾਰਾ ਉਹ ਚਿਹਰਾ ਕਿ ਕਿਵੇਂ ਵਾਰਡ 'ਚ ਜਦੋਂ ਰਾਊਂਡ ਕਰਨ ਜਾਂਦੇ ਸੀ ਤੇ ਉਹ ਚੀਕਾਂ ਮਾਰਦੀ ਸੀ ਨਾਬਾਲਗ ਬੇਟੀ ਕਿ ਫੜ ਲੈ ਮੰਮਾ ਮੇਰਾ, ਮੇਰੀ ਸਲਵਾਰ ਲਾਊਗਾ, ਫੜ ਲੈ ਮੰਮਾ, ਚੀਕਾਂ ਮਾਰਦੀ ਸੀ ਇਸ ਤਰ੍ਹਾਂ ਵਾਰਡ ਵਿੱਚ, ਸੁਣੀਆਂ ਨਹੀਂ ਸੀ ਜਾਂਦੀਆਂ। ਮੈਂ ਉਦੋਂ ਵੀ ਤੁਹਾਡੇ ਰੇਡੀਓ ਸ਼ੋਅ ਤੇ ਗੱਲ ਕੀਤੀ ਸੀ ਕਿ ਇਹ ਸ਼ਾਇਦ ਮੀਡੀਆ ਦੇ ਨਜ਼ਰੀਏ ਚੀਜ਼ਾਂ ਨਹੀਂ ਆਉਂਦੀਆਂ ਜੋ ਸਾਡੇ ਕੋਲ ਪਹੁੰਚਦੀਆਂ।
ਜੀ।
ਦਰਅਸਲ ਹੁੰਦਾ ਕੀ ਜੇ, ਤੁਸੀਂ ਡੇਰੇਵਾਦ ਦੇ ਰਤਾ ਕੁ ਅੰਦਰ ਝਾਤ ਮਾਰ ਕੇ ਦੇਖੋ, ਸਿਆਸੀ ਉਹਦੇ ਵਿੱਚ ਸਭ ਤੋਂ ਵੱਡੀ ਜੋ ਉਹਦੇ ਵਿੱਚ ਜੋ ਸ਼ੈ ਦਿਖਦੀ ਜੇ ਜਾਂ ਸਾਂਝ ਦਿਖਦੀ ਜੇ, ਉਹ ਮੇਰਾ ਖਿਆਲ ਹੈ ਸਭ ਤੋਂ ਇੱਕ ਵੱਡਾ ਪਹਿਲੂ ਜੇ, ਜਿੱਥੇ ਉਹਨਾਂ ਨੂੰ ਆਪਣੀ ਲੋੜ ਹੁੰਦੀ ਜੇ ਕਿ ਸਾਨੂੰ ਇੱਥੋਂ ਜੇ ਭਰਮਾਇਆ ਜਾਏ। ਕਿਉਂਕਿ ਤੁਸੀਂ ਨਾਮ ਗੁਰੂ ਸਾਹਿਬ ਦਾ ਲਿਆ ਤਾਂ ਗੁਰੂ ਸਾਹਿਬ ਨੇ ਅਸਲ 'ਚ ਉਦੋਂ ਜਗਾਇਆ ਕਿਸ ਤੋਂ ਸੀ? ਇੱਕ ਰਾਜ ਸੀ ਦਰਿੰਦਿਆਂ ਤੋਂ ਤੇ ਦੂਜੇ ਪਾਸੇ ਧਾਰਮਿਕ ਪਖੰਡੀਆਂ ਤੋਂ। ਇਹ ਨੋਚ ਕੇ ਖਾਂਦੇ ਨੇ ਪਰ ਆਪੋ ਵਿੱਚ ਰਲੇ ਮਿਲੇ ਨੇ, ਤੇ ਇਹੀ ਕਾਰਨ ਹੈ ਕਿ ਉਹ ਇੱਕ ਦੂਜੇ ਨੂੰ ਯਾਨੀ ਜੁੜੇ ਹੋਏ, ਉਹ ਜਦੋਂ ਦਬਾਅ ਪਾਉਂਦੇ ਨੇ ਧਾਰਮਿਕ ਪੱਖੋਂ ਕਿ ਤੁਹਾਨੂੰ ਸਪੋਰਟ ਵੀ ਕਰਾਂਗੇ, ਤਾਂ ਉਹ ਧਾਰਮਿਕ ਪੱਖੋਂ ਭਰਮਾ ਦਿੰਦੇ ਨੇ, ਸੋ ਜਨਤਾ ਸਾਰੀ ਉਸੇ ਦੇ ਵਿੱਚ ਉਲਝ ਕੇ ਰਹਿ ਜਾਂਦੀ ਹੈ।
ਹੂੰ
ਐਗਜ਼ੈਕਟਲੀ ਤੁਸੀਂ ਜੀ ਦੇਖੋਗੇ ਸਾਰੇ ਡੇਰਾ, ਜਿੰਨੇ ਵੀ ਡੇਰੇ ਨਾ, ਉਹਨਾਂ ਸਾਰਿਆਂ ਦੇ ਵਿੱਚ ਭਾਰੀ ਗਿਣਤੀ ਸਿਆਸਤਦਾਨ ਤੁਸੀਂ ਵੇਖਦੇ ਹੋ ਜਾਂਦੇ ਨੇ, ਮੱਥੇ ਟੇਕਦੇ ਨੇ। ਫਿਰ ਉਹਦੇ ਵਿੱਚ ਜਿਸ ਢੰਗ ਨਾਲ ਉੱਥੇ ਪੈਸੇ ਦਾ ਚੜਾਵਾ ਹੁੰਦਾ ਤੇ ਜਿਸ ਢੰਗ ਨਾਲ ਫਿਰ ਉੱਥੇ ਅਹ ਰੁਤਬਾ ਆਮ ਲੋਕਾਂ ਵਿੱਚ ਦਿਖਾਇਆ ਜਾਂਦਾ ਕਿ ਇੱਥੇ ਜੀ ਕੋਈ ਗੀਤਕਾਰ ਆ ਗਿਆ, ਸੰਗੀਤਕਾਰ ਆ ਗਿਆ ਚੋਟੀ ਦਾ, ਜਾਂ ਕੋਈ ਸਾਡੇ ਜੀ ਚੋਟੀ ਦੇ ਕੋਈ ਇਹ ਬਿਜ਼ਨਸਮੈਨ ਪਹੁੰਚ ਗਏ, ਹੁਣ ਇਹ ਸਿਆਸੀ। ਸੋ ਉਹ ਇੱਕ ਤਰੀਕੇ ਉੱਥੋਂ ਦੇ ਲੋਕਾਂ ਨੂੰ ਜੋ ਉੱਥੇ ਨੇੜੇ ਤੇੜੇ ਹੁੰਦੇ ਨੇ, ਉਸ ਡੇਰੇ ਵੱਲ ਇਸ ਤਰੀਕੇ ਖਿੱਚ ਪੈਂਦੀ ਹੈ ਕਿ ਇੱਥੇ ਜੇ ਅਸੀਂ ਇਹਨਾਂ ਨਾਲ ਜੁੜਾਂਗੇ ਤਾਂ ਸਾਡੀ ਉੱਪਰ ਤੱਕ ਪਹੁੰਚ ਹੋ ਜਾਏਗੀ, ਤਾਂ ਉਹ ਸਾਡੇ ਜੀ ਕੋਈ ਕੋਈ ਹੱਥ ਫੜਨ ਵਾਲਾ ਹੋਏਗਾ।
ਹੂੰ
ਤੇ ਫਿਰ ਤੁਸੀਂ ਦੇਖਦੇ ਹੋ ਬਹੁਤੀ ਵਾਰ ਤਾਂ ਜਦੋਂ ਇਹੋ ਜਿਹੇ ਕੋਈ ਉੱਪਰੀ ਲੋਕ ਜੁੜਦੇ ਨੇ ਕਿ ਵੱਡਾ ਜੀ ਕੋਈ ਤੁਸੀਂ ਦੇਖਦੇ ਹੋ ਕਿ ਕੋਈ ਫਿਲਮੀ ਹੀਰੋ ਜਾਂ ਹੀਰੋਇਨ ਪਹੁੰਚ ਗਏ, ਤਾਂ ਆਮ ਲੋਕ ਜਿਹੜੇ ਗਰੀਬ ਗੁਰਬਾ ਉਹਨਾਂ ਨੂੰ ਲੱਗਦਾ ਕਿ ਇੱਥੇ ਜੇ ਇਹ ਆ ਰਹੇ ਨੇ ਤਾਂ ਸਾਡੇ ਲਈ ਕੋਈ ਸ਼ਾਇਦ ਜਿਉਂਦਾ ਰੱਬ ਲੱਭ ਜਾਏ, ਕਿਉਂਕਿ ਉਹ ਗਰੀਬੀ ਦੇ ਵਿੱਚ ਆਸਰਾ ਲੱਭਦੇ ਹੁੰਦੇ ਨੇ ਕਿ ਸਾਡੇ ਕੋਲ ਕੋਈ ਹੈ ਨਹੀਂ ਸੁਣਵਾਈ। ਅਸੀਂ ਜਿੱਥੇ ਵੀ ਜਾਂਦੇ ਹਾਂ ਜੀ, ਅਸੀਂ ਟੱਕਰਾਂ ਮਾਰ ਕੇ ਕੰਧਾਂ 'ਚ ਆ ਜਾਂਦੇ ਹਾਂ, ਸਾਡੀਆਂ ਮੁਸ਼ਕਲਾਂ ਦੂਰ ਨਹੀਂ ਹੁੰਦੀਆਂ। ਉਹ ਲੋਕ ਛੇਤੀ ਭਰਮਾਏ ਜਾਂਦੇ ਨੇ ਕਿ ਇਹਦਾ ਮਤਲਬ ਹੈ ਜੀ ਹੋਰ ਤਾਂ ਰੱਬ ਹੈ ਨਹੀਂ, ਪਰ ਇਹ ਜਿਉਂਦੇ ਰੱਬ ਸ਼ਾਇਦ ਸਾਡੇ ਲਈ ਕਰਾਮਾਤ ਕਰ ਦੇਣ। ਸੋ ਇੱਕ ਚੱਕਰਵਿਊ ਸ਼ੁਰੂ ਹੁੰਦਾ ਹੈ ਕਿ ਇੱਕ ਪਾਸੇ ਅੰਨੀ ਭਗਤੀ, ਦੂਜੇ ਪਾਸੇ ਸਿਆਸੀ ਲੋਕਾਂ ਦਾ ਉੱਥੇ ਆਣਾ ਜਾਣਾ, ਤੇ ਫਿਰ ਇੱਥੋਂ ਸ਼ੁਰੂ ਹੁੰਦੇ ਜੇ ਗੈਂਗਸਟਰਸ, ਫਿਰ ਹਥਿਆਰਾਂ ਦਾ ਤੇ ਫਿਰ ਨਸ਼ੇ ਦਾ। ਯਾਨੀ ਇਹ ਸਾਰੇ ਦੀਆਂ ਸਾਰੀਆਂ ਚੀਜ਼ਾਂ ਮੈਂ ਆਪਣੇ ਕੋਲੋਂ ਨਹੀਂ ਬਣਾ ਰਹੀ, ਤੁਸੀਂ ਖਬਰਾਂ ਦੇ ਵਿੱਚ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸਾਰਿਆਂ ਨੂੰ ਹਥਿਆਰਾਂ ਦੇ ਨਾਲ ਲਬਾਲਬ, ਯਾਨੀ ਉਹਨਾਂ ਦੇ ਡੇਰੇ ਭਰੇ ਹੁੰਦੇ ਨੇ, ਐਸ ਸਿਕਿਉਰਿਟੀ ਗਾਰਡਸ ਉਹਨਾਂ ਨੂੰ ਦਿੱਤੇ ਜਾਂਦੇ ਨੇ। ਤੇ ਇਸ ਸਾਰੇ ਦੇ ਵਿੱਚ ਵਿਹਲੜ ਤਬਕਾ ਸਭ ਤੋਂ ਵੱਧ ਜੁੜਿਆ ਹੁੰਦਾ। ਹੁਣ ਸ਼ੁਰੂ ਹੁੰਦਾ ਜੇ ਕਿ ਜਦੋਂ ਔਰਤਾਂ ਦਾ ਕਿਸ ਤਰੀਕੇ, ਦੇਖੋ ਦੁਨੀਆ ਸਾਰੀ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਜ਼ੁਲਮ ਕਿਸੇ ਹੀ ਥਾਂ ਤੇ ਹੋਇਆ ਹੋਵੇ, ਸਭ ਤੋਂ ਸੌਖਾ ਸ਼ਿਕਾਰ ਇਹ ਔਰਤਾਂ ਬਣਦੀਆਂ ਨੇ।
ਓਕੇ
ਪਰ ਆਖਰ ਇਹ ਰਾਜਸੀ ਲੋਕ, ਵੱਡੇ ਵੱਡੇ ਗੀਤਕਾਰ, ਸੰਗੀਤਕਾਰ ਜਾਂ ਵੱਡੇ ਵੱਡੇ ਐਕਟਰਸ ਉਸ ਪਾਸੇ ਆਉਂਦੇ ਕਿਉਂ ਨੇ? ਇਹ ਧੀਆਂ ਜੋ ਨਾਬਾਲਗ ਇਸ ਤਰੀਕੇ ਪਹਿਲਾਂ ਤਾਂ ਭਰਮਾਈਆਂ ਜਾਂਦੀਆਂ ਨੇ ਕਿ ਇਹ ਘਰਾਂ ਚੋਂ, ਜਿਹੜੇ ਗਰੀਬ ਘਰਾਂ ਚੋਂ ਜਿਹੜੀਆਂ ਇੱਥੇ ਆਣ, ਬਈ ਇਹ ਇੱਥੇ ਜਿਹੜੇ ਵੀ ਤੁਸੀਂ ਸਾਧ ਜਾਂ ਸੰਤ ਉੱਥੇ ਨੇ, ਉਹ ਇਹਨਾਂ ਤੇ ਜੀ ਕਿਰਪਾ ਕਰਨਗੇ, ਸੋ ਤੁਸੀਂ ਲੈ ਕੇ ਆਓ। ਉਹ ਇੱਕ ਤਰੀਕੇ ਦਾ ਉਹਨਾਂ ਨੂੰ ਯਾਨੀ ਭਰਮਾ ਕੇ ਭੇਜ ਦਿੱਤਾ ਜਾਂਦਾ। ਫਿਰ ਜਿਸ ਢੰਗ ਨਾਲ ਉੱਥੇ ਉਹਨਾਂ ਦਾ ਸ਼ੋਸ਼ਣ ਹੁੰਦਾ ਜੇ, ਤੇ ਫਿਰ ਉਹਨਾਂ ਨੂੰ ਉੱਥੇ ਤੱਕ ਨਹੀਂ ਬਸ ਹੁੰਦਾ, ਡਰੱਗਸ ਵਿੱਚ ਪਾਇਆ ਜਾਂਦਾ, ਫਿਰ ਉਹਨਾਂ ਨੂੰ ਜ਼ਰੀਆ ਬਣਾ ਦਿੱਤਾ ਜਾਂਦਾ ਕਿ ਤੁਸੀਂ ਹੁਣ ਡਰੱਗਸ ਅੱਗੇ ਵੀ ਦੇ ਕੇ ਆਓਗੇ।
ਸ਼ੋਸ਼ਣ।
ਫਿਰ ਇਹਨਾਂ ਨੂੰ ਪਰੋਸਿਆ ਜਿਵੇਂ ਜਾਂਦਾ ਹਰ ਆਏ ਗਏ ਨੂੰ, ਫੋਰਨ ਡਿਗਨਿਟਰੀਜ਼ ਨੂੰ, ਸਾਰਾ ਕੁਝ। ਸੋ ਉਹ ਇੱਕ ਅਜਿਹਾ ਮੱਕੜ ਜਾਲ, ਮੈਂ ਸ਼ਬਦ ਜਿਵੇਂ ਵਰਤਿਆ ਸੀ, ਜਿਸ 'ਚ ਫਸੀਆਂ ਬੇਟੀਆਂ ਕਦੇ ਨਿਕਲ ਹੀ ਨਹੀਂ ਸਕਦੀਆਂ।
ਹੂੰ
ਹਾਲਾਤ ਇੱਥੇ ਤੱਕ, ਖਬਰ ਜਦੋਂ ਛਪੀ ਸੀ ਭਾਜੀ, ਮੈਂ ਇੱਕ ਦੱਸ ਦਿਆਂ ਕਿ ਨਵੀਂ ਵਿਆਹੀ ਯਾਨੀ ਜੋ ਨੂੰਹ ਘਰ ਵਿੱਚ ਆਂਦੀ ਜੇ, ਇਹ ਵੀ ਖਬਰ ਆਈ ਕਿ ਇਹੋ ਜਿਹਾ ਵੀ ਸੀ ਕਿ ਜਿੱਥੇ ਉਹ ਬਾਬੇ ਨੇ ਬਣਾਇਆ ਹੋਇਆ ਸੀ ਕਿ ਪਹਿਲਾਂ ਮੇਰੇ ਕੋਲ ਆ ਰਾਤ ਆ ਕੇ ਰੁਕੇਗੀ ਤੇ ਫਿਰ ਉੱਥੇ ਜਾਏਗੀ, ਯਾਨੀ ਇਸ ਹੱਦ ਤੱਕ।
ਗੁਰਮੀਤ ਰਾਮ ਰਹੀਮ ਦੇ ਹੁੰਦਾ ਰਿਹਾ ਆ, ਜਿਹੜੀ ਬੈਠੀ ਹੈ ਬੀਬੀ, ਹੋਇਆ ਉਹਦੇ ਘਰੇ।
ਬਿਲਕੁਲ। ਸੋ ਇਹ ਸਾਰੇ ਦੇ ਵਿੱਚ ਇਹਨਾਂ ਨੂੰ ਜਦੋਂ ਇੱਕ ਹੋਰ ਪਹਿਲੂ ਕਿ ਪੰਜਾਬ ਵਿੱਚ ਬਹੁਤ ਜ਼ਿਆਦਾ ਡਰੱਗਸ ਦਾ ਇਸ ਵੇਲੇ ਕੰਮ ਹੈ, ਸੋ ਜਦੋਂ ਦੇਖਦੇ ਨੇ ਕਿ ਸਹੁਰਾ ਵੀ ਡਰੱਗ ਐਡਿਕਟ, ਘਰ ਵਾਲਾ ਵੀ ਡਰੱਗ ਐਡਿਕਟ, ਤਾਂ ਫਿਰ ਉਹ ਜਿਵੇਂ ਜਿਸਮਾਨੀ ਤਾਂਘਾਂ ਉਸ ਔਰਤ ਦੀਆਂ ਹੁੰਦੀਆਂ ਨੇ, ਤਾਂ ਪਿੰਡ ਦੀਆਂ ਹੀ ਕੁਝ ਔਰਤਾਂ ਨੇ ਜਿਹੜੀਆਂ ਉਹਨੂੰ ਭਰਮਾ ਕੇ ਲਿਜਾਂਦੀਆਂ ਨੇ ਕਿ ਚੱਲ ਭਈ ਤੇਰੀਆਂ ਤਾਂਘਾਂ ਨੇ, ਤੇਰੀਆਂ ਸੱਧਰਾਂ ਨੇ, ਆਹ ਵਾਲਾ ਬਾਬਾ ਜਿਹੜਾ ਇਹ ਬੜਾ ਵਧੀਆ ਜੇ, ਤੈਨੂੰ ਸਾਰਾ ਕੁਝ ਇੱਥੋਂ ਮਿਲ ਸਕਦਾ ਜੇ। ਸੋ ਇਹ ਵੀ ਇੱਕ ਰਸਤਾ, ਇੱਕ ਢੰਗ ਬਣਾ ਲਿਆ ਜਾਂਦਾ ਜਿੱਥੇ ਇਹਨਾਂ ਨੌਜਵਾਨ ਬੇਟੀਆਂ ਨੂੰ ਉਸ ਪਾਸੇ ਵੱਲ ਨੂੰ ਤੋਰ ਦਿੱਤਾ ਜਾਂਦਾ।
ਹੂੰ
ਫਿਰ ਇੱਕ ਵਾਰ ਉੱਥੇ ਗਈਆਂ, ਉਹ ਦੁਬਾਰਾ ਉਸ ਥਾਂ ਤੋਂ ਨਿਕਲ ਨਹੀਂ ਸਕਦੀਆਂ, ਕਿਉਂਕਿ ਉਹਨਾਂ ਦੀਆਂ ਪੋਰਨ ਮੂਵੀਜ਼ ਵੀ ਉੱਥੇ ਬਣਦੀਆਂ ਜੇ। ਬੇਅੰਤ ਇਹ ਸਾਰਾ ਚੀਜ਼ ਜੋ ਹੁੰਦੀ ਜੇ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਜੇ ਸ਼ੈ ਕਿ ਸਾਡੇ ਪਿੱਛੇ ਸਿਆਸੀ ਸ਼ੈ, ਸਾਡੇ ਕੋਲੋਂ ਉਹਨਾਂ ਨੂੰ ਗੈਂਗਸਟਰਸ ਦੀ ਲੋੜ ਹੈ, ਸਾਡੇ ਕੋਲੋਂ ਹਥਿਆਰਾਂ ਦੀ ਲੋੜ ਹੈ। ਤੇ ਫਿਰ ਇਹ ਜੋ ਵੋਟਾਂ ਦਾ ਸਿਲਸਿਲਾ ਸ਼ੁਰੂ ਹੁੰਦਾ, ਉਹਦੇ ਵਿੱਚ ਸਭ ਤੋਂ ਵੱਧ ਨਪੀੜੀਆਂ ਜਾਂਦੀਆਂ ਨੇ ਔਰਤਾਂ, ਜਿਨ੍ਹਾਂ ਦਾ ਇਹ ਸਪਲਾਈ ਸਿਸਟਮ, ਡਿਮਾਂਡ ਸਪਲਾਈ ਇਹ ਕਦੇ ਰੁਕਦੀ ਹੋਈ ਨਹੀਂ, ਤੇ ਉਹਨਾਂ ਨੂੰ ਫਿਰ ਨਿਕਲਣ ਲਈ ਕੋਈ ਰਾਹ ਉਸ ਦਲਦਲ ਚੋਂ ਮਿਲਦਾ ਵੀ ਨਹੀਂ।
ਹੂੰ ਓਕੇ, ਕਿਉਂਕਿ ਮੈਨੂੰ ਸਤਿਕਾਰਯੋਗ ਭੈਣ ਜੀ ਯਾਦ ਹੈ ਜਿਨ੍ਹਾਂ ਦਿਨਾਂ 'ਚ ਬਲਾਤਕਾਰੀ ਮਾਨ ਸਿੰਘ ਭੇਵੇ ਵਾਲਾ ਇੱਥੇ ਆਇਆ ਸੀ, ਜਿਵੇਂ ਬਰਸੀਨ ਦੇ ਵਿੱਚ ਕੋਈ ਡੰਗਰ ਵੜ ਜਾਂਦਾ ਨਾ, ਤਾਂ ਡਾਂਗਾਂ ਨਾਲ ਕੁੱਟ ਕੇ ਉਹਨੂੰ ਬਾਹਰ ਕੱਢੀਦਾ, ਇਸੇ ਤਰ੍ਹਾਂ ਉਹਨੂੰ ਗੁਰਦੁਆਰੇ ਦੇ ਵਿੱਚੋਂ ਬਾਹਰ ਕੱਢਿਆ ਸੀ। ਘੱਟੋ ਘੱਟ ਚਾਲੀ ਪੰਜਾਹ ਪੁਲਿਸ ਅਫਸਰ ਉੱਥੇ ਮੌਜੂਦ ਸਨ ਜਦੋਂ ਉਹਨੂੰ ਕੱਢਿਆ। ਇੱਕ ਦਸਵੀਂ ਪੜ੍ਹਦੀ ਬੱਚੀ ਨਾਲ ਬਲਾਤਕਾਰ ਜਦੋਂ ਜਿਸ ਤਰੀਕੇ ਨਾਲ ਉਹਨੇ ਕੀਤੀ, ਉਹਨੇ ਲਾਈਵ ਆ ਕੇ ਲੜਕੀ ਨੇ ਰੇਡੀਓ ਦੇ ਉੱਤੇ ਦੱਸਿਆ, ਇਹ ਗੱਲ ਉਸ ਵੇਲੇ ਜਥੇਦਾਰਾਂ ਤੱਕ ਵੀ ਮੈਂ ਅਪੜਾਈ ਸੀ, ਪਰ ਜਥੇਦਾਰਾਂ ਨੇ ਗੁਰਦਾਸਪੁਰੀਆ ਧਨਵੰਤ ਸਿੰਘ ਦੇ ਕੀ ਕੀਤਾ, ਉਹਨੂੰ ਦਸ ਸਾਲ ਦੀ ਸਜ਼ਾ ਅਦਾਲਤਾਂ ਨੇ ਤਾਂ ਦੇ ਦਿੱਤੀ। ਹੁਣ ਆ ਜਿਹੜੇ ਕੇਸ ਰੀਸੈਂਟਲੀ ਡੇਰਿਆਂ ਦੇ ਵਿੱਚ ਹੋ ਰਹੇ ਨੇ, ਡੇਰਿਆਂ ਦੇ ਵਿੱਚ ਬੀਬੀਆਂ ਨੂੰ ਪਤਾ ਹੁੰਦਾ ਕਿ ਇਸ ਕਰਕੇ ਹੀ ਜਾਣਾ ਡੇਰਿਆਂ ਦੇ ਵਿੱਚ, ਆਸ਼ੀਰਵਾਦ ਨਹੀਂ ਬਲਕਿ ਆਪਣੀ ਕਾਮਿਕ ਪੂਰਤੀ ਦੇ ਲਈ ਜਾਂਦੀਆਂ ਨੇ। ਫਿਰ ਇਹਦਾ ਮਤਲਬ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ, ਇਹ ਤਾਂ ਲੂੰ ਕੰਡੇ ਖੜੇ ਕਰ ਦੇਣ ਵਾਲੀ ਕਹਾਣੀ ਹੈ।
ਜੀ, ਮੈਂ ਤੁਹਾਨੂੰ ਸਾਰੀਆਂ ਦੀਆਂ ਸਾਰੀਆਂ ਔਰਤਾਂ ਤੇ ਬਿਲਕੁਲ ਇਸ ਤਰੀਕੇ ਦੀ ਕੋਈ ਵੀ ਨਹੀਂ ਲਾਹਨਤ ਪਾ ਰਹੀ। ਮੈਂ ਤੁਹਾਨੂੰ ਸਿਰਫ ਇਹ ਜ਼ਿਕਰ ਕੀਤਾ ਕਿ ਜਿਹੜੀਆਂ ਕੁਝ ਆਲਰੇਡੀ ਸ਼ਿਕਾਰ ਬਣ ਚੁੱਕੀਆਂ ਹੁੰਦੀਆਂ ਨੇ, ਉਹ ਜਬਰੀ ਜਿਸ ਤਰੀਕੇ ਉਹਨਾਂ ਨੂੰ ਭੇਜਿਆ ਗਿਆ ਜਾਂ ਜਿਵੇਂ ਵੀ ਉਹਨਾਂ ਨੂੰ ਉਹਨਾਂ ਲੜ ਲਾਇਆ ਗਿਆ ਜਾਂ ਉਹਨਾਂ ਦੇ ਮਾਪਿਆਂ ਨੂੰ ਭਰਮਾ ਕੇ ਜਾਂ ਸਹੁਰਿਆਂ ਨੂੰ ਭਰਮਾ ਕੇ ਉਹਨਾਂ ਨੂੰ ਉਸ ਪਾਸੇ ਵੱਲ ਨੂੰ ਤੋਰਿਆ ਗਿਆ, ਤੇ ਜਦੋਂ ਇੱਕ ਵਾਰ ਉਹ ਫਸ ਜਾਂਦੀਆਂ ਨੇ ਫਿਰ ਉੱਥੋਂ ਨਿਕਲਣਾ ਉਹਨਾਂ ਲਈ ਨਾਮੁਮਕਿਨ ਹੁੰਦਾ ਕਿ ਉਹਨਾਂ ਦੀਆਂ ਵੀਡੀਓਜ਼ ਬਣੀਆਂ ਜਾਂ ਉਹ ਸਾਰਾ ਕੁਝ ਤੇ ਜਿਸ ਤਰੀਕੇ ਉਹਨਾਂ ਨੂੰ ਤੋਰ ਦਿੱਤਾ ਜਾਂਦਾ, ਉਹਨਾਂ ਨੂੰ ਫਿਰ ਅੱਗੋਂ ਇਸ ਪਾਸੇ ਵੱਲ ਨੂੰ ਭੇਜਿਆ ਜਾਂਦਾ ਕਿ ਤੁਸੀਂ ਹੋਰ ਹੁਣ ਲੱਭ ਕੇ ਲਿਆਣੀਆਂ ਜੇ, ਆਹ ਆਹ ਇੱਥੋਂ ਦੀਆਂ ਤੁਹਾਨੂੰ ਅਸੀਂ ਲੱਭ ਕੇ ਦੇ ਦਿੱਤੀਆਂ ਜਿਹੜੀਆਂ ਤੁਸੀਂ ਫੜਨੀਆਂ ਨੇ। ਸੋ ਉਹ ਫਿਰ ਸਪੈਸ਼ਲ ਜਾਲ ਉਸ ਤਰੀਕੇ ਦਾ ਬੁਣ ਕੇ ਉਹਨਾਂ ਦੇ ਘਰ ਵਾਲਿਆਂ ਨਾਲ ਅਹ ਬੜਾ ਰਿਸ਼ਤਾ ਗੰਢਦੀਆਂ ਨੇ ਨੇੜਲਾ, ਫਿਰ ਉਹਨਾਂ ਨੂੰ ਭਰਮਾ ਕੇ ਕਿ ਆਓ ਜੀ ਉੱਥੇ ਜਾਈਏ, ਪੁੱਤਰ ਦੀ ਦਾਤ ਦਿੰਦੇ ਨੇ, ਇਹ ਆਹ ਚੀਜ਼ਾਂ ਹੁੰਦੀਆਂ, ਇਸ ਤਰ੍ਹਾਂ ਘਰ ਦੀ ਦਲਿੱਦਰ ਦੂਰ ਹੋ ਸਕਦਾ, ਆ ਦਿਆਲੂ ਬਹੁਤ ਨੇ। ਸੋ ਇਸ ਤਰੀਕੇ ਦੀ ਇੱਕ ਭਰਮਾਇਆ ਜਾਂਦਾ, ਜਿਸ ਨਾਲ ਸਭ ਤੋਂ ਵੱਡੀ ਫਿਰ ਗੱਲ ਹੁੰਦੀ ਜੇ ਪੁੱਤਰ ਦਾਤ, ਕਿ ਕਰਾਮਾਤ ਹੁੰਦੀ ਜੇ ਉਸ ਪਾਸਿਓਂ। ਸੋ ਆਓ ਜੀ ਮੈਂ ਤੁਹਾਨੂੰ ਲੈ ਕੇ ਜਾਂਦੀ ਹਾਂ ਤੁਹਾਡੀ ਇਸ ਨੂੰ ਤੇ ਤੁਹਾਡੀ ਨੂੰਹ ਨੂੰ ਜਾਂ ਤੁਹਾਡੀ ਧੀ ਨੂੰ, ਤੇ ਅਸੀਂ ਇਹੋ ਜਿਹਾ ਉੱਥੋਂ ਦਾਤ ਦਵਾ ਦਿੰਦੇ ਹਾਂ। ਸੋ ਇਸ ਤਰੀਕੇ ਦਾ ਇਹ ਕੰਮ ਸ਼ੁਰੂ ਹੁੰਦਾ ਜਿੱਥੇ ਉਹ ਬੇਟੀਆਂ ਫਸ ਜਾਂਦੀਆਂ ਨੇ। ਤੇ ਫਿਰ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਕੋਈ ਇਸ ਤਰ੍ਹਾਂ ਦੇ ਘਰਾਂ 'ਚ ਜਿੱਥੇ ਔਰਤ ਕਿਸੇ ਦੀਆਂ ਨਾ ਸੱਧਰਾਂ ਪੂਰੀਆਂ ਹੋ ਰਹੀਆਂ ਹੋਣ, ਕਿ ਨਾ ਘਰ ਵਾਲਾ ਅਹ ਸਹੀ ਹੈ ਤੇ ਨਾ ਉਹਨੂੰ ਆਪਣਾ ਯਾਨੀ ਵਿਆਹ ਤੋਂ ਬਾਅਦ ਜ਼ੋਰ ਪਾਇਆ ਜਾਂਦਾ ਵੀ ਅੱਗੋਂ ਔਲਾਦ ਹੋਵੇ, ਇਹੋ ਜਿਹੇ ਵੀ ਕੇਸ ਸਾਹਮਣੇ ਆਏ ਨੇ ਕਿ ਜਿਹੜੇ ਫਿਰ ਮਜਬੂਰੀ ਬਸ ਜਾਂ ਆਪਣੀਆਂ ਸੱਧਰਾਂ ਪੂਰੀਆਂ ਕਰਨ ਲਈ ਵੀ ਤੁਰ ਜਾਂਦੀਆਂ ਨੇ। ਬਹੁਤ ਘੱਟ ਗਿਣਤੀ ਪਰ ਹੈ ਜ਼ਰੂਰ।
ਮੈਡੀਕਲ ਪੁਆਇੰਟ ਆਫ View ਦੇ ਨਾਲ ਅਖੀਰ ਦੇ ਵਿੱਚ ਮੈਂ ਤੁਹਾਡੇ ਤੋਂ ਸਾਰੀ ਗੱਲਬਾਤ ਸਮਾਪਤ ਕਰਵਾਉਣੀ ਚਾਹੁੰਦਾ। ਮੈਡੀਕਲ ਪੁਆਇੰਟ ਆਫ View ਦੇ ਨਾਲ ਜਿਵੇਂ ਮੈਂ ਗੁਰੂ ਸਾਹਿਬਾਨ ਦਾ ਜ਼ਿਕਰ ਇਸ ਕਰਕੇ ਕੀਤਾ ਕਿ ਉਹਨਾਂ ਗ੍ਰਸਤੀ ਜੀਵਨ ਧਾਰਨ ਕੀਤਾ, ਕੀ ਚਿੱਟੇ ਕੱਪੜੇ ਪਾਉਣ ਦੇ ਨਾਲ ਜਾਂ ਲੰਮਾ ਚੋਲਾ ਪਾਉਣ ਦੇ ਨਾਲ ਸਰੀਰ ਦੇ ਅੰਦਰੋਂ ਕਾਮਕ ਸ਼ਕਤੀ ਖਤਮ ਹੋ ਜਾਂਦੀ ਹੈ? ਜਿਹੜੇ ਕਹਿੰਦੇ ਨੇ ਜੀ ਵਿਹੰਗਮ ਨੇ, ਤਾਂ ਇਹ ਤਾਂ ਮਹਾਂਪੁਰਸ਼ ਨੇ, ਤਾਂ ਬ੍ਰਹਮ ਗਿਆਨੀ ਨੇ, ਪੂਰਨ ਬ੍ਰਹਮ ਗਿਆਨੀ ਨੇ। ਕਿਉਂਕਿ ਮੈਂ ਉਦਾਹਰਨ ਇਸ ਕਰਕੇ ਤੁਹਾਡੇ ਤੋਂ ਜਾਣਨਾ ਚਾਹੁੰਦਾ, ਪੇਵੇ ਵਾਲੇ ਦੇ ਸਬੰਧ ਦੇ ਵਿੱਚ ਜਿਹੜਾ ਉਹਨਾਂ ਦਾ ਗੜਵਈ ਸੀ, ਪੀਏ ਸੀ, ਉਹਨਾਂ ਨਾਲ ਮੇਰੀਆਂ ਬਹੁਤ ਇੰਟਰਵਿਊ ਹੋਈਆਂ। ਉਹ ਕਹਿੰਦੇ ਵੀ ਜਿੰਨੇ ਵੀ ਡੇਰੇ ਸਨ, ਹਰੇਕ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿੱਥੇ ਪਾਵਨ ਪਵਿੱਤਰ ਸਰੂਪ ਰੱਖੇ ਜਾਂਦੇ ਸੀ, ਉਹਦੇ ਨਾਲ ਦਾ ਕਮਰਾ ਬਾਬਾ ਜੀ ਦਾ ਹੁੰਦਾ ਸੀ ਤੇ ਉਸ ਬਾਬਾ ਜੀ ਦੇ ਕਮਰੇ ਦੇ ਲਾਗੇ ਇੱਕ ਹੋਰ ਕਮਰਾ ਹੁੰਦਾ ਸੀ ਜਿੱਥੇ ਪੰਜਾਬ ਦੀਆਂ ਸੋਹਣੀਆਂ ਸੁਨੱਖੀਆਂ ਨੌਜਵਾਨ ਪੰਜ ਤੋਂ ਦਸ ਮੁਟਿਆਰਾਂ ਉਸ ਕਮਰਿਆਂ ਦੇ ਵਿੱਚ ਰਹਿੰਦੀਆਂ ਨੇ। ਤੇ ਜਦੋਂ ਬਾਬਾ ਜੀ ਨੇ ਆਉਣਾ, ਫਿਰ ਬਾਬਾ ਜੀ ਦੀ ਆਪਣੀ ਚੁਆਇਸ ਹੁੰਦੀ ਸੀ ਕਿ ਮੈਂ ਕਿਹਦੇ ਨਾਲ ਕੁਕਰਮ ਕਰਨਾ ਹੈ, ਇਹ ਬਾਬਾ ਜੀ ਦੀ ਚੁਆਇਸ ਹੁੰਦੀ ਸੀ। ਉਹ ਜੇ ਇਸ ਤਰ੍ਹਾਂ ਦੇ ਕੁਕਰਮ ਡੇਰਿਆਂ ਦੇ ਵਿੱਚ ਹੁੰਦੇ ਨੇ, ਮੈਨੂੰ ਇਹ ਦੱਸੋ ਕਿ ਜਿਹੜੇ ਬਾਬੇ ਕਹਿੰਦੇ ਨੇ ਵੀ ਅਸੀਂ ਤਾਂ ਵਿਅੰਗਮ ਆ ਜੀ, ਸਾਡੇ ਤਾਂ ਮਹਾਂਪੁਰਸ਼ਾਂ ਨੇ ਵਿਆਹ ਨਹੀਂ ਕਰਾਇਆ, ਤੁਸੀਂ ਕਿਵੇਂ ਲੈਂਦੇ ਹੋ ਕਿ ਕਾਮ ਬਿਨਾਂ ਕੋਈ ਵਿਅਕਤੀ ਰਹਿ ਸਕਦਾ as a medical point of View ਨਾਲ?
ਅਹ ਬਿਲਕੁਲ ਭਾਜੀ, ਇਹ ਤਾਂ ਮਤਲਬ ਅੱਤ ਦਾ ਘਿਨਾਉਣਾ, ਮਤਲਬ ਮੈਨੂੰ ਇਹੋ ਜਿਹੇ ਕਿਰਦਾਰ ਦਾ ਸੁਣ ਕੇ ਵੀ ਨਾ ਜਿਵੇਂ ਤੁਹਾਨੂੰ ਮਨ ਵਿੱਚ ਜ਼ਹਿਰ ਉਪਜਦਾ ਜੇ, ਉਹ ਵਾਲਾ ਹਾਲ ਜੇ। ਕਿਉਂਕਿ ਜਦੋਂ ਅਸੀਂ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਲੈਂਦੇ ਹਾਂ, ਉਹ ਸਾਰੇ ਦੇ ਵਿੱਚ ਮੈਂ ਸਿਰਫ ਇੱਕ ਮਿੰਟ ਜੇ ਮੈਨੂੰ ਸਮਾਂ ਦੇ ਦਿਓ, ਮੈਂ ਲੈਣਾ ਚਾਹੁੰਦੀ ਕਿ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਕਿਉਂ ਵਾਰਿਆ ਸੀ?
ਜੀ ਪੂਰਾ ਇੱਕ ਮਿੰਟ। ਹਾਂਜੀ
ਕਿ ਉਹਨਾਂ ਨੇ ਆਪਣੀ ਜਾਇਦਾਦ ਬਣਾਉਣੀ ਸੀ, ਆਪਣੇ ਕੋਈ ਮਹਿਲ ਮਾੜੀਆਂ ਬਣਾਉਣੀਆਂ ਸੀ? ਸਰਬੰਸ ਵਾਰ ਕੇ ਕਿਸ ਲਈ ਉਹਨਾਂ ਨੇ ਆਵਾਜ਼ ਚੁੱਕੀ ਸੀ? ਕਿ ਉਹ ਦੱਬੇ ਕੁਚਲੇ ਲੋਕ ਜਿਨ੍ਹਾਂ ਦੀ ਆਪਣੀ ਅੰਦਰੋਂ ਅਣਖ ਮਾਰ ਦਿੱਤੀ ਗਈ, ਜਿਨ੍ਹਾਂ ਦਾ ਕੋਈ ਢੋ ਨਹੀਂ ਬਣ ਰਿਹਾ, ਤਾਂ ਉਹਨਾਂ ਨੂੰ ਜਗਾ ਕੇ ਉਹਨਾਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਨ ਲਈ ਤੇ ਉਹਨਾਂ ਤੇ ਕੋਈ ਜ਼ੁਲਮ ਨਾ ਢਾਏ, ਉਸ ਜ਼ੁਲਮ ਵਿਰੁੱਧ ਡਟ ਕੇ ਖੜੇ ਹੋਣ ਲਈ ਉਹਨਾਂ ਦਾ ਇੱਕ ਆਸਰਾ ਬਣ ਕੇ ਵੀ ਮੈਂ ਆਪ ਦੱਸਦਾ ਕਿ ਇੰਜ ਵਾਰੇ ਜਾਈਏ ਤਾਂ ਤੁਹਾਡੇ ਲਈ ਖੜੇ ਆ, ਯਾਨੀ ਉਹਨਾਂ ਨੂੰ ਖੜੇ ਕਰਨ ਲਈ ਇਹ ਸਭ ਕੁਝ ਚੀਜ਼ ਕੀਤੀ ਗਈ। ਤੇ ਫਿਰ ਆਪਾਂ ਉਹਦੇ ਵਿੱਚ ਕਹੀਏ ਕਿ ਅੱਜ ਡੇਰੇ ਦੇ ਵਿੱਚ ਕੋਈ ਬੈਠ ਕੇ ਆਪਣੀ ਕਰੋੜਾਂ ਦੀ ਜਾਇਦਾਦ ਬਣਾ ਕੇ, ਔਰਤਾਂ ਦੀ ਪੱਤ ਲੁੱਟ ਕੇ, ਨਸ਼ੇ ਦਾ ਵਪਾਰ ਕਰਕੇ ਤੇ ਫਿਰ ਇਸ ਨੂੰ ਉਹ ਨਾਮ ਲੈਣਗੇ ਕਿ ਮੈਂ ਰੱਬ ਜਾਂ ਸੰਤ ਜਾਂ ਭਗਤ ਬਣ ਗਿਆ, ਤਾਂ ਮੈਂ ਸਿਵਾਏ ਲਾਹਨਤ ਦੇ ਕੁਝ ਕਹਿ ਨਹੀਂ ਸਕਦੀ। ਕਿਉਂਕਿ ਇਹਦੇ ਵਿੱਚ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਜਦ ਸ਼ਹਿ ਸਿਆਸੀ ਹੋਵੇ ਤਾਂ ਫਿਰ ਉੱਪਰੋਂ ਥੱਲੇ ਤੱਕ ਭਾਜੀ ਸਾਡੇ ਤਾਂ ਆਈ ਏ ਐਸ ਕੀ, ਆਈ ਪੀ ਐਸ ਕੀ, ਇਹ ਸਾਰੇ ਦੇ ਸਾਰੇ ਮੱਥੇ ਟੇਕਦੇ ਦੇਖੇ ਜਾ ਚੁੱਕੇ ਨੇ। ਜਦੋਂ ਇਹ ਸਾਰਾ ਹੀ ਤਾਣਾ ਬਾਣਾ ਹੀ ਉਲਝਿਆ ਹੋਵੇ ਤਾਂ ਆਪਾਂ ਕਿਹਦੀ ਗੱਲ ਕਰਦੇ ਹਾਂ?
ਜੀ
ਪਰ ਸ਼ਰਮ ਆਉਂਦੀ ਜੇ ਜਦੋਂ ਇਹੋ ਜਿਹੀਆਂ ਥਾਵਾਂ ਤੇ ਜਾ ਕੇ ਲੋਕ ਕਰਾਮਾਤਾਂ ਭਾਲਦੇ ਨੇ। ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਗੁਰੂ ਜਾਂ ਸੰਤ ਜਾਂ ਬਾਬਾ ਅਖਵਾਉਣ ਲਈ ਕੀ ਅਸਲੀਅਤ ਹੋਣੀ ਚਾਹੀਦੀ ਹੈ। ਤੱਕ ਝਾਤ ਮਾਰਨ ਤਾਂ ਸਮਝ ਆ ਜਾਏਗੀ ਕਿ ਸਿੱਖੀ ਇੱਕ ਧਰਮ ਨਹੀਂ ਜੇ, ਸਿੱਖੀ ਤਲਵਾਰ ਉੱਤੇ ਚੱਲਣ ਦਾ ਢੰਗ ਜੇ, ਤੇ ਉਹਦੇ ਲਈ ਪਹਿਲਾਂ ਮਰਨਾ ਕਬੂਲ ਕਰਨਾ ਪੈਂਦਾ, ਨਾ ਕਿ ਜ਼ਿੰਦਗੀ ਪ੍ਰਤੀ ਇਹੋ ਜਿਹੀ ਮਾੜੀ ਸੋਚ ਲੈ ਕੇ ਤੁਰਨਾ।
ਜੀ ਬਹੁਤ ਬਹੁਤ ਧੰਨਵਾਦ ਜੀ। ਚੜ੍ਹਦੀ ਕਲਾ ਚ ਰਹਿ ਕੇ ਇਸ ਤਰ੍ਹਾਂ ਹੀ ਮਨੁੱਖਤਾ ਦੀ ਸੇਵਾ ਕਰਦੇ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਰੱਬ ਰਾਖਾ ਜੀ।
ਬੱਚਿਆਂ ਦੇ ਬੜੇ ਆਲਾ ਡਾਕਟਰ, ਸਨਸਨੀਖੇਜ਼ ਖੁਲਾਸੇ ਕੀਤੇ ਨੇ, ਚੌਂਕਾ ਦੇਣ ਵਾਲੇ ਖੁਲਾਸੇ ਕੀਤੇ ਨੇ। ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਹ ਗੱਲਬਾਤ ਹਰੇਕ ਡੇਰੇ ਤੱਕ ਇਸ ਵੀਡੀਓ ਨੂੰ ਕਿਵੇਂ ਪਹੁੰਚਾਉਣਾ ਹੈ। ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਇਹਨਾਂ ਦਾ YouTube channel ਹੈ, ਕਦੇ ਦੇਖਿਓ ਕਿਵੇਂ ਦਿਲ ਨੂੰ ਹਿਲਾ ਦੇਣ ਵਾਲੀਆਂ ਇਹਨਾਂ ਦੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਨੇ। ਜ਼ਰੂਰ ਉਹਨੂੰ ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਮੈਂ ਉਚੇਚੇ ਤੌਰ ਤੇ ਧੰਨਵਾਦੀ ਹਾਂ ਖਾਸ ਕਰਕੇ ਸਰਦਾਰ ਸਰਮੁਖ ਸਿੰਘ ਉਹਨਾਂ ਦਾ, ਪਲਾਨਟ ਗਰੁੱਪ ਰਿਅਲਟੀ ਵਾਲਿਆਂ ਦਾ। ਤਿੰਨ ਬੈੱਡਰੂਮ ਟਾਊਨ ਹਾਊਸ ਅੱਜ ਹੀ ਪੁਆਇੰਟ ਪੰਜ ਜ਼ੀਰੋ ਜਿਹੜਾ ਰੇਟ ਹੈ ਉਹ ਪ੍ਰਾਈਮ ਰੇਟ ਘਟਿਆ, ਤਿੰਨ ਪੁਆਇੰਟ ਦੋ ਪੰਜ ਜਿਹੜਾ ਲੈਂਡਿੰਗ ਰੇਟ ਹੋ ਗਿਆ ਅੱਜ। ਇਸ ਤੋਂ ਪਹਿਲਾਂ ਕਿ ਉਹਦੀ ਕੀਮਤ ਵਧੇ, ਅੱਜ ਹੀ ਕਾਲ ਕਰ ਲਿਓ, ਕਿਉਂਕਿ ਪ੍ਰਾਪਰਟੀ ਹੁਣ ਰਿਉੜੀਆਂ ਤਰ੍ਹਾਂ ਵਿਕਣੀ। ਸਿਰਫ ਤੇ ਸਿਰਫ ਤਿੰਨ ਬੈੱਡਰੂਮ ਪੂਰੇ ਵਧੀਆ ਖੁੱਲੇ ਡੁੱਲੇ, ਚਾਰ ਵਾਸ਼ਰੂਮ ਨੇ, ਬਿਲਕੁਲ ਵਧੀਆ ਤਰੀਕੇ ਨਾਲ ਬਣਿਆ ਹੋਇਆ ਲੈਂਗਲੀ ਦੇ ਵਿੱਚ ਤਿੰਨ ਕਮਰਿਆਂ ਦਾ ਟਾਊਨ ਹਾਊਸ ਤੇ ਉੱਪਰਲੇ ਪਾਸੇ ਗਜ਼ੀਬੋ ਹੈ ਤਕਰੀਬਨ ਚਾਰ ਸੌ ਬਾਹਠ ਸਕੁਅਰ ਫੁੱਟ ਦਾ। ਉੱਥੇ ਬਹਿ ਕੇ ਬਾਰਬੀਕਿਊ ਕਰੋ, ਛੱਲੀਆਂ ਭੁੰਨੋ, ਬੱਚਿਆਂ ਨਾਲ ਖੇਡੋ। ਤੇ ਇਸ ਸੰਬੰਧੀ ਜੇ ਗੱਲਬਾਤ ਕਰਨੀ ਹੈ ਸੱਤ ਸੱਤ ਅੱਠ, ਅੱਠ ਅੱਠ ਤਿੰਨ, ਨੌਂ ਜ਼ੀਰੋ ਤਿੰਨ ਛੇ। ਤੇ ਮੇਰੇ ਪ੍ਰੋਗਰਾਮ ਤੋਂ ਬਾਅਦ ਠੀਕ ਛੇ ਵਜੇ ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ ਤੇ ਨੌਂ ਵਜੇ ਇਸ ਨੂੰ ਰਿਪੀਟ ਕੀਤਾ ਜਾਏ। ਇਸ ਵੀਡੀਓ ਨੂੰ ਹਰੇਕ ਪਰਿਵਾਰ ਤੱਕ, ਹਰੇਕ ਡੇਰੇ ਤੱਕ ਪਹੁੰਚਾਉਣ ਦਾ ਯਤਨ ਕਰਨਾ। ਰੱਬ ਰਾਖਾ।